ਹਰਜੀਤ ਗਰੇਵਾਲ ਜੀ, ਭਾਜਪਾ ਪ੍ਰਵਕਤਾ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਹਰਜੀਤ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਤੁਹਾਡਾ News State Punjab Haryana Himachal ਤੇ।
ਸ਼ੁਕਰੀਆ ਜੀ, ਧੰਨਵਾਦ ਜੀ।
ਤੇ ਹਰਜੀਤ ਜੀ, ਜਿਸ ਤਰੀਕੇ ਦੇ ਨਾਲ ਹੰਸਰਾਜ ਜੀ ਦੀ ਅਸੀਂ ਬਾਈਟ ਸੁਣੀ, ਉਹਨਾਂ ਨੇ ਕਿਹਾ ਕਿ ਸਿਆਸਤ ਦੇ ਨਾਲ ਜੁੜਿਆ ਮੈਨੂੰ ਕੋਈ ਸਵਾਲ ਨਾ ਪੁੱਛਿਆ ਜਾਏ। ਕੀ ਮੰਨਿਆ ਜਾਏ ਕਿ ਹੰਸਰਾਜ ਜੀ ਆਪਣੇ ਆਪ ਨੂੰ ਸਾਈਡ ਲਾਈਨ ਫੀਲ ਕਰ ਰਹੇ ਨੇ, ਬਿਲਕੁਲ ਬਿਲਕੁਲ ਉਹ ਸਿਆਸਤ ਤੋਂ, ਪਾਰਟੀ ਤੋਂ ਅਲੱਗ ਫੀਲ ਕਰ ਰਹੇ ਨੇ, ਤਾਂ ਹੀ ਉਹਨਾਂ ਨੇ ਏਡੀ ਵੱਡੀ ਗੱਲ ਕਹੀ ਕਿ ਮੇਰੇ ਨਾਲ ਸਿਆਸਤ ਦੀ ਕੋਈ ਗੱਲ ਨਾ ਕੀਤੀ ਜਾਏ?
ਨਹੀਂ ਨਹੀਂ, ਉਹ ਆਰਟਿਸਟ ਨੇ ਜੀ, ਇਹ ਬੜੇ ਇਮੋਸ਼ਨਲ ਤੇ ਸੈਂਸਿਟਿਵ ਹੁੰਦੇ ਨੇ, ਤਾਂ ਉਹ ਇਸ ਕਰਕੇ ਕਹਿ ਰਹੇ ਆ।
ਜੀ
ਉਹਨਾਂ ਨੇ ਕਿਉਂਕਿ ਕੰਟਰੋਵਰਸ਼ੀਅਲ ਗੱਲਾਂ 'ਚ ਉਹ ਨਹੀਂ ਪੈਣਾ ਚਾਹੁੰਦੇ, ਕਿਉਂਕਿ ਜਿਹੜੇ ਇਹ ਹੁੰਦੇ ਆ ਸਭ ਦੇ ਸਾਂਝੇ ਹੁੰਦੇ ਆ, ਠੀਕ ਹੈ।
ਜੀ ਜੀ
ਉਹ ਪਦਮ ਸ਼੍ਰੀ ਵੀ ਮਿਲਿਆ ਹੋਇਆ ਉਹਨਾਂ ਨੂੰ, ਉਹ ਰਾਜ ਗਾਇਕ ਵੀ ਨੇ ਤੇ ਉਹਨਾਂ ਨੂੰ ਇਹ ਉਪਾਧੀਆਂ ਸਭ ਮਿਲੀਆਂ ਹੋਈਆਂ ਨੇ, ਤੇ ਇਸ ਕਰਕੇ ਕੋਈ ਐਸੀ ਗੱਲ ਨਹੀਂ ਹੈ।
ਜੀ ਜੀ ਹਾਂ,
ਉਹ ਬੜਾ ਬੜੇ ਅੱਛੇ ਵਿਅਕਤੀ ਨੇ ਔਰ ਪਾਰਟੀ ਦੇ ਬੜੇ ਲਾਇਲ ਨੇ। ਪਾਰਟੀ
ਬਿਲਕੁਲ ਹਰਜੀਤ ਜੀ, ਲੇਕਿਨ ਇਹ ਕਹਿਣਾ ਵੀ, ਇਸ ਤੋਂ ਵੀ ਅਸੀਂ ਨਹੀਂ ਇਨਕਾਰ ਕਰ ਸਕਦੇ ਕਿ ਜਦੋਂ ਵੀ ਕਿਸੇ ਪੰਜਾਬ ਦੇ ਭਾਜਪਾ ਆਗੂ ਨੂੰ ਕਿਸਾਨਾਂ ਦੇ ਮੁੱਦੇ ਤੇ ਸਵਾਲ ਪੁੱਛਿਆ ਜਾਂਦਾ ਤੇ ਕੋਈ ਸਪਸ਼ਟ ਜਵਾਬ ਜਾਂ ਕੋਈ ਕੌਨਫੀਡੈਂਸ ਕੌਨਫੀਡੈਂਸ ਦੇ ਨਾਲ ਉੱਤਰ ਉਹਨਾਂ ਦੇ ਕੋਲ ਨਹੀਂ ਹੁੰਦਾ।
ਸਪਸ਼ਟ ਜਵਾਬ ਮੈਂ ਦੇ ਰਿਹਾ ਨਾ ਤੁਹਾਨੂੰ, ਅਸੀਂ ਇਸ ਕੰਮ ਲਈ ਰੱਖੇ ਹੋਏ ਹਾਂ।
ਹਾਂਜੀ ਜੀ ਜੀ ਬਿਲਕੁਲ। ਤੇ ਡੱਲੇਵਾਲ ਸਾਹਿਬ ਦੀ ਗੱਲ ਕਰ ਲੈਂਦੇ ਆ, ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉੱਥੇ ਕਿਸਾਨ ਆਗੂਆਂ ਦਾ ਕਹਿਣਾ ਕੋਈ ਲੀਡਰ ਨਹੀਂ ਪਹੁੰਚਿਆ ਮੁਲਾਕਾਤ ਕਰਨ, ਰੋਸਾ ਉਹਨਾਂ ਦਾ ਜਿਹੜਾ ਹੈ ਉਹ ਕੇਂਦਰ ਦੇ ਨਾਲ ਹੈ।
ਗੱਲ ਇਹ ਆ ਕਿ ਡੱਲੇਵਾਲ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਰਹੀ ਹੈ, ਚਿੰਤਾ ਦਾ ਵਿਸ਼ੇ ਹੈ। ਪੰਜਾਬ ਸਰਕਾਰ ਨੂੰ ਵੀ ਔਰ ਕੇਂਦਰ ਸਰਕਾਰ ਨੂੰ ਵੀ ਇਸ ਦੀ ਚਿੰਤਾ ਕਰਨੀ ਚਾਹੀਦੀ ਹੈ। ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਸੁਣ ਕੇ ਉਹ ਐਡਰੈਸ ਵੀ ਹੋਣੀਆਂ ਚਾਹੀਦੀਆਂ ਨੇ, ਤੇ ਐਸੀ ਕੋਈ ਗੱਲ ਨਹੀਂ।
ਹੂੰ ਹੂੰ
ਔਰ ਡੱਲੇਵਾਲ ਸਾਹਿਬ ਦੀ ਸਾਰੀ ਚਿੰਤਾ ਕਰ ਰਹੇ ਆ।
ਹੂੰ
ਮੈਂ ਤੁਹਾਨੂੰ ਕਹਿ ਰਿਹਾ, ਅਸੀਂ ਪਾਰਟੀ ਦੀ ਤਰਫੋਂ ਵੀ ਚਿੰਤਾ ਕਰ ਰਹੇ ਹਾਂ, ਕਿਉਂਕਿ ਹਾਂ ਇਹ ਜ਼ਰੂਰ ਅਸੀਂ ਵੀ ਕਹਿ ਰਹੇ ਹਾਂ, ਕੇਂਦਰ ਸਰਕਾਰ ਨੂੰ ਵੀ ਕਹਿ ਰਹੇ ਹਾਂ, ਔਰ ਪੰਜਾਬ ਸਰਕਾਰ ਵਿੱਚ ਪੈ ਕੇ ਉਹਦੀ ਡਿਊਟੀ ਹੈ ਚੀਫ ਮਿਨਿਸਟਰ ਦੀ ਹੈ, ਉਹ ਆਪਣੀ ਡਿਊਟੀ ਪੂਰੀ ਨਹੀਂ ਕਰ ਰਹੇ, ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਰਹੇ।
ਜੀ ਜੀ ਹੂੰ
ਇੱਥੇ ਚੋਣਾਂ ਦੇ ਅੰਦਰ ਸਾਡੇ ਵਰਕਰਾਂ ਦੀ ਕੁਟਾਈ ਕਰ ਰਹੇ ਆ, ਧੱਕਾ ਕਰ ਰਹੇ ਆ ਪੰਜਾਬ ਦੇ।
ਚਲੋ, ਉਹ ਤਾਂ ਇੱਕ ਵੱਖ ਗੱਲ ਹੋ ਗਈ ਭਾਜੀ। ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕੇਂਦਰ ਕੋਲ ਮੁੱਦਾ ਚੁੱਕਿਆ ਹੈ ਤੇ ਮੁਲਾਕਾਤ ਕਰਨ, ਲੇਕਿਨ ਕਿਸਾਨ ਆਗੂ ਕਹਿ ਰਹੇ ਮੁਲਾਕਾਤ ਕਰਨ ਕੋਈ ਵੀ ਨਹੀਂ ਆਇਆ।
ਅਰੇ ਬਈ, ਮੁਲਾਕਾਤ ਪੰਜਾਬ ਸਰਕਾਰ ਨੇ ਕਰਾਉਣੀ ਆ, ਇਹਨਾਂ ਦਾ ਕੰਮ ਆ, ਮੁੱਖ ਮੰਤਰੀ ਦਾ ਕੰਮ ਆ। ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਕਿਉਂ ਨਹੀਂ ਗੱਲ ਕਰ ਰਿਹਾ?
ਨਹੀਂ ਉਹ
ਜੇ ਕੱਲ ਨੂੰ ਕੁਝ ਹੋ ਗਿਆ ਤਾਂ ਪੰਜਾਬ ਸਰਕਾਰ ਔਰ ਚੀਫ ਮਿਨਿਸਟਰ ਪੰਜਾਬ ਸਿੱਧੇ ਸਿੱਧੇ ਜ਼ਿੰਮੇਦਾਰ ਨੇ।
ਪਰ ਹਰਜੀਤ ਜੀ, ਕਿਸਾਨਾਂ ਦਾ ਕਹਿਣਾ ਕਿ ਉਹਨਾਂ ਦੀ ਲੜਾਈ ਕੇਂਦਰ ਦੇ ਨਾਲ ਹੈ।
ਉਹਨਾਂ ਦੀ ਲੜਾਈ ਕੋਈ ਯੁੱਧ ਲੱਗਿਆ ਹੋਇਆ? ਉਹ ਪਾਗਲ ਨੇ ਜਿਹੜੀ ਆ ਗੱਲ ਕਹਿੰਦੇ ਆ। ਇਸ ਗੱਲ ਨੂੰ ਛੱਡੋ, ਜਿਹੜੇ ਸਮਝਦਾਰ ਬੰਦੇ ਆ ਉਹ ਨਹੀਂ ਕਹਿੰਦੇ ਸਾਡੀ ਲੜਾਈ ਆ, ਉਹ ਕਹਿੰਦੇ ਆ ਸਾਡੀਆਂ ਮੰਗਾਂ ਨੇ ਕਿਸਾਨ ਦੀਆਂ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਉਹ ਜਿਹੜੀਆਂ ਜਾਇਜ਼ ਨੇ ਜ਼ਰੂਰ ਕਰ ਦੇਣੀਆਂ ਚਾਹੀਦੀਆਂ ਨੇ, ਜਲਦੀ ਕਰਨੀਆਂ ਚਾਹੀਦੀਆਂ ਨੇ।
ਬਿਲਕੁਲ ਠੀਕ ਹੈ, ਸਿਆਸਤ ਆਪਣੀ ਜਗ੍ਹਾ, ਕਿਉਂਕਿ ਇਹ ਮੁੱਦਾ ਅੰਨਦਾਤਾ ਦਾ ਹੈ, ਕਿਸਾਨਾਂ ਦਾ ਮੁੱਦਾ ਹੈ ਤੇ ਸਿਆਸਤ ਆਪਣੀ ਜਗ੍ਹਾ।
ਹਾਂਜੀ ਹਾਂਜੀ
ਤੁਹਾਡੀ ਗੱਲ ਵੀ ਮੰਨ ਲਈ ਕਿ ਚਲੋ ਜੇ ਮੁੱਖ ਮੰਤਰੀ ਨਹੀਂ ਗਿਆ ਜਾਂ ਮੁੱਖ ਮੰਤਰੀ ਦਾ ਕੋਈ ਨੁਮਾਇੰਦਾ ਨਹੀਂ ਗਿਆ ਤੇ ਤੁਹਾਡੀ ਪਾਰਟੀ ਦਾ ਕੋਈ ਨੁਮਾਇੰਦਾ ਕਿਉਂ ਨਹੀਂ ਗਿਆ?
ਸਰਕਾਰ ਜਿਹੜਾ ਉੱਥੇ ਸਾਡੀ ਪਾਰਟੀ ਦਾ ਨੁਮਾਇੰਦਾ ਨਹੀਂ ਜਾ ਸਕਦਾ, ਨਾ ਉਹਨਾਂ ਨੇ ਬੁਲਾਇਆ, ਨਾ ਹੀ ਕੋਈ ਐਸੀ ਗੱਲ ਆ, ਉਹਦਾ ਵਿਰੋਧ ਹੋਏਗਾ। ਐਵੇਂ ਤੁਸੀਂ ਗੱਲਾਂ ਜਿਹੜੀਆਂ ਇੱਥੇ ਬੈਠੇ ਕਰੀ ਜਾਂਦੇ ਹੋ ਨਾ, ਕਈ ਵਾਰ ਤੁਹਾਡੇ ਪੱਤਰਕਾਰਾਂ ਦੀ ਵੀ ਕੁਟਾਈ ਹੋਈ ਹੈ ਉੱਥੇ, ਏਦਾਂ ਦੀਆਂ ਗੱਲਾਂ ਨਾ ਕਰੋ।
ਇਹ ਨਵੀਆਂ ਗੱਲਾਂ ਸਾਡੇ ਵਰਗੇ ਬੰਦਿਆਂ ਨੂੰ ਨਾ ਪੜ੍ਹਾਓ, ਮੈਂ ਬਹੁਤ ਭੁਗਤਿਆ, ਠੀਕ ਹੈ।
ਜੀ। ਹੂੰ ਜੀ
ਹਾਂ, ਤੇ ਇਸ ਕਰਕੇ ਜਦੋਂ ਬਿੱਟੂ ਉੱਥੇ ਗਏ ਸੀ ਉਦੋਂ ਬਿੱਟੂ ਤੇ ਵੀ ਹਮਲਾ ਹੋਇਆ, ਠੀਕ ਹੈ। ਉਸ ਵੇਲੇ ਅਸੀਂ ਉਲਟਾ ਰੋਕਦੇ ਸੀ ਵੀ ਨਹੀਂ ਜਾਣਾ ਚਾਹੀਦਾ, ਹਾਲਾਂਕਿ ਉਦੋਂ ਕਾਂਗਰਸ 'ਚ ਸੀਗੇ, ਇਹ ਹਮਾਇਤ ਵਾਸਤੇ ਗਏ, ਇਹਨਾਂ ਤੇ ਹਮਲਾ ਕਰਤਾ।
ਜੀ।
ਤੇ ਇਹ ਸਾਰੀਆਂ ਚੀਜ਼ਾਂ ਨੇ, ਇਹ ਦੇਖਣਾ ਚਾਹੀਦਾ ਏਦਾਂ।
ਬਿਲਕੁਲ, ਇਹ ਰੋਸ਼ ਹੈ ਕਿਸਾਨਾਂ ਦਾ। ਜੇ ਪੱਤਰਕਾਰਾਂ ਤੇ ਜਾਂ ਕਿਸੇ ਆਗੂ ਤੇ ਹਮਲਾ ਹੁੰਦਾ ਹੈ ਤੇ ਕਿਸਾਨਾਂ ਦਾ ਰੋਸ਼ ਹੈ। ਸਾਨੂੰ ਸੰਵੇਦਨਸ਼ੀਲ ਤਰੀਕੇ ਦੇ ਨਾਲ ਇਸ ਨੂੰ ਦੇਖਣਾ ਚਾਹੀਦਾ, ਇਸ ਨੂੰ ਹਮਲੇ ਵਜੋਂ ਨਹੀਂ, ਅਟੈਕ ਵਜੋਂ ਨਹੀਂ ਲੈਣਾ ਚਾਹੀਦਾ। ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ। ਹਰਜੀਤ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਵਾਸਤੇ।